ਤਸਵੀਰਾਂ ਲੁਧਿਆਣੇ ਦੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਦਿਨ ਦਿਹਾੜੇ ਇੱਕ ਨੌਜਵਾਨ ਦੇ ਵੱਲੋਂ ਐਕਟੀਵਾ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੱਸਦੀ ਕਿ ਇਸ ਦੌਰਾਨ ਹੀ ਉਸ ਨੌਜਵਾਨ ਨੂੰ ਲੋਕਾਂ ਨੇ ਕਾਬੂ ਕੀਤਾ ਹੈ, ਪਰ ਆਖਿਰਕਾਰ ਕਾਬੂ ਕਿੱਦਾਂ ਕੀਤਾ ਗਿਆ ਹੈ, ਇਹ ਤੁਹਾਨੂੰ ਦੱਸਦੇ ਹਾਂ। ਤਸਵੀਰਾਂ ਵੇਖੋ ਕਿ ਕਿਸ ਕਦਰ ਇਹ ਨੌਜਵਾਨ ਐਕਟੀਵਾ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ। ਮਾਮਲਾ ਲੁਧਿਆਣੇ ਦੇ ਨਿਊ ਜਨਤਾ ਨਗਰ ਦਾ ਸਾਹਮਣੇ ਆਉਂਦਾ ਹੈ। ਦਿਨ ਦਿਹਾੜੇ ਐਕਟੀਵਾ ਚੋਰੀ ਕਰਦੇ ਨੌਜਵਾਨ ਨੂੰ ਸਥਾਨਕ ਲੋਕਾਂ ਨੇ ਕਾਬੂ ਕੀਤਾ ਤੇ ਸੀਸੀਟੀਵੀ ਦੀ ਮਦਦ ਦੇ ਨਾਲ ਇਸ ਨੂੰ ਕਾਬੂ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਇਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ। ਮੌਕੇ ਤੇ ਪੁੱਜੀ ਪੁਲਿਸ ਦੇ ਵੱਲੋਂ ਸੀਸੀਟੀਵੀ ਫੁਟੇਜ ਨੂੰ ਕਬਜ਼ੇ 'ਚ ਲੈ ਕੇ ਕਾਰਵਾਈ ਸ਼ੁਰੂ ਕੀਤੀ ਗਈ ਹੈ। ਉਧਰ ਹੀ ਜਾਣਕਾਰੀ ਦਿੰਦੇ ਹੋਏ ਸਥਾਨਕ ਲੋਕਾਂ ਨੇ ਦੱਸਿਆ ਕਿ ਨੌਜਵਾਨ ਦੇ ਵੱਲੋਂ ਐਕਟੀਵਾ ਨੂੰ ਚਾਬੀ ਲਗਾਈ ਜਾ ਰਹੀ ਸੀ, ਪਰ ਜਦੋਂ ਇੱਕ ਨੌਜਵਾਨ ਨੇ ਸੀਸੀਟੀਵੀ 'ਚ ਇਹ ਸਭ ਕੁਝ ਵੇਖਿਆ, ਜਿਸ ਤੋਂ ਬਾਅਦ ਉਸ ਨੂੰ ਮੌਕੇ ਤੇ ਕਾਬੂ ਕੀਤਾ ਗਿਆ। Ludhiana Live ਦੇ ਲਈ ਠੀਕਾ ਚੱਟ।
ਹਾਂਜੀ ਸਰ, ਕੀ ਨਾਮ ਹੈ ਜੀ?
ਰਾਜੇਸ਼ ਕੁਮਾਰ ਜੀ।
ਸਰ, ਕੀ ਵਾਰਦਾਤ ਹੋਣ ਲੱਗੀ ਸੀ, ਕਿੱਦਾਂ ਕੀ?
ਚਾਬੀ ਲਾਉਣ ਲੱਗਿਆ ਸੀਗਾ ਜੀ ਸਕੂਟਰ ਨੂੰ, ਅੰਦਰ ਬੈਠੇ ਦੇਖਦੇ ਸੀ ਕੈਮਰੇ 'ਚ ਤੇ ਭੱਜ ਕੇ ਫੜ ਲਿਆ ਜੀ। ਬਸ ਛੋਟੀ ਜਿਹੀ ਵਾਰਦਾਤ ਇਹੋ ਹੀ ਹੈ।
ਕਿਸ ਚੀਜ਼ ਨੂੰ ਚਾਬੀ ਲਾ ਰਿਹਾ ਸੀ?
ਸਕੂਟਰ ਨੂੰ।
ਐਕਟਿਵਾ ਨੂੰ?
ਐਕਟੀਵਾ ਨੂੰ, ਹਾਂ ਜੀ ਹਾਂ। ਚਾਬੀ ਉਹਦੇ ਹੱਥੋਂ ਫੜੀ ਹੈ, ਭੱਜ ਕੇ ਫੜਿਆ ਵਾ।
ਤੇ ਹੁਣ ਤੁਸੀਂ ਪੁਲਿਸ ਹਵਾਲੇ ਕਰਤਾ?
ਕਰਤਾ ਜੀ, ਬਿਲਕੁਲ।
ਸਰ, ਕਿਹੜੀ ਜਗ੍ਹਾ ਇਹ?
ਗਲੀ ਨੰਬਰ 10, ਨਿਊ ਜਨਤਾ ਨਗਰ, ਡਾਬਾ ਰੋਡ।
ਤੇ ਹੁਣ ਪੁਲਿਸ ਦੇ ਹਵਾਲੇ ਕਰਤਾ, ਤੇ ਹੁਣ ਤੁਸੀਂ ਇਹ ਕਾਰਵਾਈ ਕਰਾਓਗੇ ਜਾਂ ਕਿ ਛੱਡ ਦੋਗੇ?
ਨਹੀਂ, ਅਸੀਂ ਕਿਤੇ ਨਹੀਂ ਜਾਣਾ ਜੀ। ਰੰਗੇ ਹੱਥੀਂ ਫੜਾ ਦਿੱਤਾ, ਹੁਣ ਸਾਨੂੰ ਇਹੀ ਕੰਮ ਤੋਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਭਾਜੀ ਤੁਹਾਡਾ?
ASI Rajpal Singh ji.
ਕਿਹੜੇ ਥਾਣੇ ਤੋਂ?
PCR 37 ਤੋਂ ਜੀ।
ਹਾਂਜੀ।
ਕੀ ਮਾਮਲਾ ਕਿਸ ਤਰ੍ਹਾਂ ਮਾਮਲਾ?
ਮਾਮਲਾ ਕੰਟਰੋਲ ਤੋਂ ਫੋਨ ਆਇਆ ਜੀ, ਕਹਿੰਦੇ ਵੀ ਐਕਟਿਵਾ ਨੂੰ ਕੋਈ ਚੋਰੀ ਕਰਨ ਲੱਗਿਆ ਸੀਗਾ, ਨਾਮ ਵਿਅਕਤੀ ਹੈ, ਇਹਦਾ ਦੇਖਦੇ ਹਾਂ ਜਾ ਕੇ। ਤੇ ਗਲੀ ਨੰਬਰ 10, ਨਿਊ ਜਨਤਾ ਨਗਰ, ਡਾਬਾ ਰੋਡ।
ਕੋਈ ਕੁਝ ਬਰਾਮਦ ਵੀ ਹੋਇਆ ਤੇ ਕੋਈ?
ਬਰਾਮਦ ਇੱਕ ਚਾਬੀ ਹੋਈ ਹੈ ਜੀ।
ਠੀਕ ਹੈ।
ਬਾਕੀ ਸਕੂਟਰੀ ਦੇ ਮਾਲਕ ਤੋਂ ਪੁੱਛ ਰਹੇ ਹਾਂ, ਫੁਟੇਜ ਲੈ ਰਹੇ ਹਾਂ, ਫੁਟੇਜ ਲੈ ਕੇ ਜੋ ਵੀ ਕਾਰਵਾਈ ਬਣੂਗੀ ਫਿਰ।
ਕਿੱਥੇ ਲੈ ਕੇ ਜਾ ਰਹੇ ਹੋ ਇਹਨੂੰ?
ਇਹਨੂੰ ਥਾਣਾ ਸਿਮਲਾ।